ਕੀ ਤੁਹਾਨੂੰ ਪਤਾ ਹੈ ਸ੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੀ ਸ਼ੁਰੂਆਤ ਕਿਸ ਅਸਥਾਨ ਤੋਂ ਅਤੇ ਕਿਸ ਪਿੰਡ ਤੋਂ ਹੁੰਦੀ ਹੈ? ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਸ ਸਥਾਨ ਅਤੇ ਇਸ ਪਿੰਡ ਦੇ ਨਾਲ ਕੀ ਹੈ ਸੰਬੰਧ? ਕਿੰਨੀ ਵਾਰ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਆਏ ਹਨ? ਹੋਲੇ ਮਹੱਲੇ ਦਾ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਪਿੰਡ ਖਿਜਰਾਬਾਦ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੇ ਨਾਲ ਕੀ ਸੰਬੰਧ ਹੈ? 17, 18, 19 ਮਾਰਚ ਨੂੰ ਜਿਹੜਾ Hola Mahalla ਇਸ ਸਥਾਨ ਤੋਂ ਸ਼ੁਰੂਆਤ ਹੁੰਦੀ ਹੈ ਤੇ ਨਾਲ ਦੀ ਨਾਲ ਜਿਹੜੀ ਇਮਾਰਤਾਂ ਦੀਆਂ ਕਾਰ ਸੇਵਾ ਤੁਸੀਂ ਦੇਖ ਸਕਦੇ ਹੋ ਜਿਹੜੀ ਨਿਰੰਤਰ ਜਾਰੀ ਹੈ, ਕਾਰ ਸੇਵਾ ਨਿਰੰਤਰ ਜਾਰੀ ਹੈ। ਸੋ ਵੱਧ ਚੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਕੇ ਇਸ ਸਥਾਨ ਤੇ ਪਹੁੰਚੋ। 17 ਤਰੀਕ ਨੂੰ ਨਗਰ ਕੀਰਤਨ ਦੀ ਆਰੰਭਤਾ ਹੋਣੀ ਹੈ। 18 ਅਤੇ 19 ਨੂੰ ਜੋ ਕਿ 3 ਦਿਨ ਜਿਹੜੇ ਦੀਵਾਨ ਨੇ ਇਸ ਦੀਵਾਨ ਹਾਲ ਦੇ ਵਿੱਚ ਸਜਾਏ ਜਾਣਗੇ। ਸੋ ਵੱਧ ਚੜ੍ਹ ਕੇ ਵੀਡੀਓ ਨੂੰ ਸ਼ੇਅਰ ਕਰਕੇ ਸਕਿਪ ਨਾ ਕਰਿਓ, ਜਲਦੀ ਤੋਂ ਜਲਦੀ ਇਸ ਧਾਰਮਿਕ ਸਥਾਨ ਤੇ ਪਹੁੰਚੋ। ਗੁਰੂ ਘਰ ਦੀਆਂ ਕਾਰ ਸੇਵਾਵਾਂ ਜਾਰੀ ਨੇ, ਇਮਾਰਤਾਂ ਦੀਆਂ ਕਾਰ ਸੇਵਾਵਾਂ ਜਾਰੀ ਨੇ। ਸੋ ਸੰਗਤ ਨੂੰ ਬੇਨਤੀ ਹੈ, ਤਨ ਮਨ ਧਨ ਨਾਲ ਆਪਣਾ ਜੀਵਨ ਸਫਲਾ ਕਰੋ ਜੀ ਗੁਰੂ ਘਰ ਦੀਆਂ ਕਾਰ ਸੇਵਾ ਵਿੱਚ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ Hola Mahalla ਖੇਡੇ ਜਾਣਾ ਹਰੇਕ ਸਾਲ ਦੀ ਤਰ੍ਹਾਂ, ਤੇ ਇਤਿਹਾਸ ਵਿੱਚ ਹੋਲੇ ਮਹੱਲੇ ਦੀ ਸ਼ੁਰੂਆਤ ਕਿਸ ਪਿੰਡ ਤੋਂ ਹੁੰਦੀ ਹੈ, ਕਿਸ ਜ਼ਿਲ੍ਹੇ ਤੋਂ ਹੁੰਦੀ ਹੈ, ਅੱਜ ਉਸੇ ਪਿੰਡ ਦੇ ਵਿੱਚ ਮੌਜੂਦ ਆ। ਜ਼ਿਲ੍ਹਾ ਮੋਹਾਲੀ ਦਾ ਪਿੰਡ ਖਿਜਰਾਬਾਦ ਇਤਿਹਾਸਿਕ ਸਥਾਨ ਹੈ, ਪਿੱਛੇ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਸਾਡੇ ਨਾਲ ਇੱਥੋਂ ਦੀ ਪ੍ਰਬੰਧਕ ਕਮੇਟੀ ਮੌਜੂਦ ਹੈ ਤੇ ਸਾਨੂੰ ਪੂਰਾ ਇਤਿਹਾਸ ਨਾਲ ਜਾਣੂ ਕਰਵਾਉਣਗੇ। ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ, ਪ੍ਰਧਾਨ ਸਾਹਿਬ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਬਾਬਾ ਜੀ, ਇਸ ਸਥਾਨ ਤੋਂ ਹੋਲੇ ਮਹੱਲੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਹਰੇਕ ਸਾਲ।
ਸਭ ਤੋਂ ਪਹਿਲਾਂ ਮੈਂ ਸਮੂਹ ਇਲਾਕਾ ਨਿਵਾਸੀ ਸੰਗਤਾਂ ਅਤੇ ਦੇਸ਼ ਵਿਦੇਸ਼ ਤੋਂ ਜੋ ਕਿ ਪਿੰਡ ਖਿਜ਼ਰਾਬਾਦ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਜੀ ਦੇ ਪਵਿੱਤਰ ਸਥਾਨਾਂ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ, ਸਾਰਿਆਂ ਨੂੰ ਫਤਿਹ ਗਜਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਹਰੇਕ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ, ਸਾਲਾਨਾ Hola Mahalla ਇਸ ਸਾਲ ਵੀ 17, 18, 19 ਮਾਰਚ ਨੂੰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਪ੍ਰਸਿੱਧ ਰਾਗੀ, ਢਾਡੀ, ਕਥਾਵਾਚਕ ਅਤੇ ਹੋਰ ਸਮੁੱਚੇ ਪ੍ਰਬੰਧ ਜੋ ਦੀ ਤਿਆਰੀ ਚੱਲ ਰਹੀ ਹੈ। 17 ਮਾਰਚ ਨੂੰ ਨਗਰ ਕੀਰਤਨ ਦੀ ਆਰੰਭਤਾ ਜੋ 12 ਵਜੇ ਪੰਜ ਪਿਆਰਿਆਂ ਦੀ ਰਹਿਨਮਾਈ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਆਰੰਭ ਹੋਵੇਗਾ, ਜੋ ਨਗਰ ਦੀਆਂ ਬਜੂਹਾਂ ਦੇ ਵਿੱਚ ਦੀ ਹੁੰਦਾ ਹੋਇਆ ਦੁਬਾਰਾ ਸ਼ਾਮ ਨੂੰ 6 ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਵਿਖੇ ਸਮਾਪਤੀ ਹੋਵੇਗੀ। ਉਸ ਤੋਂ ਉਪਰੰਤ 3 ਦਿਨ ਇਸ ਸਥਾਨ ਤੇ ਧਾਰਮਿਕ ਦੀਵਾਨ ਸਜਣਗੇ, ਰਾਗੀ, ਢਾਡੀ, ਕਥਾਵਾਚਕ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਨਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਸਾਲਾਨਾ ਹੋਲੇ ਮਹੱਲੇ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਸੋ
ਬਾਬਾ ਜੀ, ਇੱਕ ਵਾਰ ਸੰਗਤਾਂ ਨੂੰ ਇਤਿਹਾਸ ਨਾਲ ਵੀ ਜਾਣੂ ਕਰਵਾਓ, ਇਸ ਪਵਿੱਤਰ ਇਤਿਹਾਸ ਨਾਲ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਬਸੀ ਪਠਾਣਾ ਦੇ ਰਹਿਣ ਵਾਲੇ ਸਨ। ਪਿਤਾ ਨੱਥੂ ਰਾਮ, ਮਾਤਾ ਭੀਖੀ ਜੀ। ਜਦੋਂ ਛੋਟੀ ਅਵਸਥਾ ਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ, ਤਾਂ ਪਰਿਵਾਰ ਨੇ ਅਨੰਦਪੁਰ ਸਾਹਿਬ ਜਾਣ ਦੀ ਇੱਛਾ ਪ੍ਰਗਟ ਕੀਤੀ, ਅਨੰਦਪੁਰ ਸਾਹਿਬ ਗਏ। ਅਨੰਦਪੁਰ ਸਾਹਿਬ ਜਦੋਂ ਪਿਤਾ ਜੀ ਤਾਂ ਵਾਪਸ ਆ ਗਏ, ਲੇਕਿਨ ਮਾਤਾ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਇਸ ਸਥਾਨ ਤੇ ਸਾਹਿਬਜ਼ਾਦਿਆਂ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦੇ ਨਾਲ ਹੀ ਉੱਥੇ ਰਹੇ ਅਤੇ ਮਾਤਾ ਜੀ ਨਾਲ ਮਾਤਾ ਜੀ ਦੀ ਸੇਵਾ ਕਰਦੇ ਰਹੇ। ਜੋ ਬਾਬਾ ਜ਼ੋਰਾਵਰ ਸਿੰਘ ਸੀ, ਉਹ ਸਾਹਿਬਜ਼ਾਦਿਆਂ ਦੇ ਹਾਣ ਯੋਗ ਸੀ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਉਸੇ ਸਥਾਨ ਤੇ ਸਾਹਿਬਜ਼ਾਦਿਆਂ ਦੇ ਨਾਲ ਹੀ ਵਿੱਦਿਆ ਦਿੱਤੀ। ਉਸ ਤੋਂ ਉਪਰੰਤ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਤਾਂ ਬਾਬਾ ਜ਼ੋਰਾਵਰ ਸਿੰਘ ਜੀ ਵੀ ਉਸ ਸਥਾਨ ਤੇ ਜੋ ਮਲਕਪੁਰ ਰੰਗੜਾ ਹੈ, ਉਸ ਸਥਾਨ ਤੇ ਆਣ ਕੇ ਜ਼ਖਮੀ ਹੋ ਗਏ। ਜ਼ਖਮੀ ਹੋਣ ਤੋਂ ਉਪਰੰਤ ਉਹ ਭਾਈ ਗੁਰਸਾਹਿਬ ਸਿੰਘ ਦੀ ਜੋ ਕੋਟਲਾ ਨਿਹੰਗ ਹੈ, ਉਹ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚ ਗਏ। ਉਸ ਤੋਂ ਜਦੋਂ ਉੱਥੇ ਰੋਪੜ ਦੇ ਨਜ਼ਦੀਕ, ਕਿਉਂਕਿ ਉਹ ਸਾਰਾ ਇਲਾਕਾ ਮੁਸਲਮਾਨਾਂ ਦਾ ਗੜ੍ਹ ਸੀ, ਥਾਣਾ ਨਜ਼ਦੀਕ ਸੀ, ਉੱਥੇ ਰਹਿਣਾ ਠੀਕ ਨਾ ਸਮਝਿਆ, ਤਾਂ ਭਾਈ ਗੁਰਸਾਹਿਬ ਸਿੰਘ ਦੇ ਪਰਿਵਾਰ ਨੇ ਇਹਨਾਂ ਨੂੰ ਇਹਨਾਂ ਦੀ ਭੂਆ ਡਡਹੇੜੀ ਪਿੰਡ ਵਿੱਚ ਵਿਖੇ ਰਹਿੰਦੇ ਸਨ, ਉਹਨਾਂ ਦੇ ਕੋਲ ਪਹੁੰਚਾਉਣਾ ਕੀਤਾ। ਦਵਾ ਦਾਰੂ ਕਰਨ ਤੋਂ ਉਪਰੰਤ, ਤੰਦਰੁਸਤੀ ਹੋਣ ਤੋਂ ਉਪਰੰਤ ਬਾਬਾ ਜ਼ੋਰਾਵਰ ਸਿੰਘ ਜੀ ਗੁਰੂ ਮਹਾਰਾਜ ਦੀ ਭਾਲ ਵਾਸਤੇ ਨਿਕਲੇ। ਉਹ ਪਿੰਡ ਉਗਾਣਾ ਹੁੰਦੇ ਹੋਏ ਖਿਜ਼ਰਾਬਾਦ ਦੀ ਧਰਤੀ ਤੇ ਪਹੁੰਚੇ। ਖਿਜ਼ਰਾਬਾਦ ਇੱਥੇ ਤਪ ਕੀਤਾ ਅਤੇ ਇਸ ਇਲਾਕੇ ਤੋਂ ਸਿੰਘਾਂ ਨੂੰ ਇਕੱਠੇ ਕਰਕੇ ਗੁਰੂ ਮਹਾਰਾਜ ਦੀ ਭਾਲ ਦੇ ਵਿੱਚ ਨਿਕਲੇ। ਗੁਰੂ ਮਹਾਰਾਜ ਦੀ ਭਾਲ ਦੇ ਵਿੱਚ ਜਾਂਦੇ ਹੋਏ ਦੱਖਣ ਵੱਲ ਨੂੰ ਜਦੋਂ ਗੁਰੂ ਮਹਾਰਾਜ ਸਾਹਿਬ ਜਾ ਰਹੇ ਸਨ, ਇਹਨਾਂ ਦਾ ਜੋ ਮੇਲ ਹੈ ਉਹ ਆਗਰੇ ਦੇ ਨੇੜੇ ਇੱਕ ਪਿੰਡ ਦੇ ਵਿੱਚ ਹੋਇਆ। ਜਦੋਂ ਉੱਥੋਂ ਗੁਰੂ ਮਹਾਰਾਜ ਨੇ ਮੇਲ ਹੋਣ ਤੋਂ ਉਪਰੰਤ ਤਾਂ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਦੁਬਾਰਾ ਪੰਜਾਬ 'ਚ ਕਿਸੇ ਮਿਸ਼ਨ ਤੇ ਭੇਜਿਆ। ਮਿਸ਼ਨ ਨੂੰ ਪੂਰਾ ਕਰਦੇ ਹੋਏ ਦੁਬਾਰਾ ਫਿਰ ਚਿਤੌੜਗੜ੍ਹ ਦੇ ਨੇੜੇ ਜਾ ਕੇ, ਜਦੋਂ ਗੁਰੂ ਮਹਾਰਾਜ ਚਿਤੌੜਗੜ੍ਹ ਕਿਲ੍ਹੇ ਦੇ ਨਜ਼ਦੀਕ ਉਤਰੇ ਹੋਏ ਸਨ, ਉਤਾਰਾ ਕੀਤਾ ਹੋਇਆ ਸੀ, ਬਹਾਦਰ ਸ਼ਾਹ ਵੀ ਨਾਲ ਜਾ ਰਿਹਾ ਸੀ, ਤਦ ਬਾਬਾ ਜ਼ੋਰਾਵਰ ਸਿੰਘ ਜੀ ਚਿਤੌੜਗੜ੍ਹ ਤੇ ਜਾ ਕੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲੇ। ਉਸ ਉਪਰੰਤ ਜਦੋਂ ਇਹਨਾਂ ਨੇ ਭਾਈ ਮਾਨ ਸਿੰਘ ਜੀ, ਜੋ ਨਿਸ਼ਾਨਸੀ ਸਿੰਘ ਸਨ ਗੁਰੂ ਮਹਾਰਾਜ ਦੇ ਨਾਲ, ਔਰ ਹੋਰ ਭੁਝੰਗੀ ਸਿੰਘ ਸਨ, ਇਹਨਾਂ ਨੇ ਜਦੋਂ ਘੋੜਿਆਂ ਵਾਸਤੇ ਚਾਰਾ ਲੈਣ ਗਏ ਤਾਂ ਇਹਨਾਂ ਨੇ ਕਿਲ੍ਹਾ ਦੇਖਿਆ, ਕਿਉਂਕਿ ਕਿਲ੍ਹਾ ਉੱਥੇ ਬੜਾ ਭਾਰੀ ਹੈ। ਜਦੋਂ ਕਿਲ੍ਹਾ ਦੇਖਣ ਦੀ ਇੱਛਾ ਪ੍ਰਗਟ ਕੀਤੀ ਤਾਂ ਜੋ ਉੱਥੇ ਦੇ ਮੁਸਲਮਾਨ ਸ਼ਾਸਕ ਸਨ, ਉਹਨਾਂ ਨੇ ਉਹ ਕਿਲ੍ਹਾ ਦੇਖਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਸਾਰੇ ਸਿੰਘ ਸ਼ਸਤਰਧਾਰੀ ਸਨ। ਉਹਨਾਂ ਨੇ ਪੁੱਛਿਆ ਕਿ ਤੁਸੀਂ ਕੌਣ ਹੋ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੰਘ ਹਾਂ। ਜਦੋਂ ਗੁਰੂ ਮਹਾਰਾਜ ਦਾ ਉਹ ਨਾਂ ਸੁਣ ਕੇ ਅੱਗ ਬਬੂਲੇ ਹੋ ਗਏ ਅਤੇ ਉੱਥੇ ਬੜਾ ਭਾਰੀ ਯੁੱਧ ਹੋਇਆ, ਜਿਸ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਜੀ, ਭਾਈ ਮਾਨ ਸਿੰਘ ਜੀ ਅਤੇ ਤਕਰੀਬਨ 27 28 ਸਿੰਘ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਜਦੋਂ ਗੁਰੂ ਮਹਾਰਾਜ ਜੀ ਨੂੰ ਪਤਾ ਲੱਗਿਆ ਤਾਂ ਗੁਰੂ ਮਹਾਰਾਜ ਜੀ ਉੱਥੇ ਪਹੁੰਚ ਕੇ ਉਹਨਾਂ ਦਾ ਜੋ ਸੰਸਕਾਰ ਹੈ, ਆਪਣੇ ਹੱਥੀਂ ਗੰਭੀਰੀ ਨਦੀ ਦੇ ਕੰਢੇ ਤੇ ਉਹਨਾਂ ਦਾ ਸੰਸਕਾਰ ਕੀਤਾ। ਭਾਵੇਂ ਕਿ ਬਹਾਦਰ ਸ਼ਾਹ ਨੂੰ ਜਦੋਂ ਪਤਾ ਲੱਗਿਆ, ਬਹਾਦਰ ਸ਼ਾਹ ਨੇ ਜੋ ਜਿਨ੍ਹਾਂ ਨੇ ਹਮਲਾ ਕੀਤਾ ਸੀ ਉਹ ਗੁਰੂ ਮਹਾਰਾਜ ਦੇ ਪੇਸ਼ ਕੀਤੇ, ਲੇਕਿਨ ਗੁਰੂ ਮਹਾਰਾਜ ਦੀ ਜੋ ਮਰਿਆਦਾ ਸੀ ਸਿੱਖੀ ਦੀ, ਉਸ ਨੂੰ ਪੁਗਾਉਂਦੇ ਹੋਏ ਉਹਨਾਂ ਨੂੰ ਬਖਸ਼ ਦਿੱਤਾ ਕਿ ਜੋ ਭਾਣਾ ਸੀ ਉਹ ਭਾਣਾ ਵਰਤ ਗਿਆ, ਹੁਣ ਆਪਾਂ ਇਸ ਦੇ ਕੁਛ ਨਹੀਂ ਕਹਿ ਸਕਦੇ। ਸੋ ਇਹ ਬਾਬਾ ਜ਼ੋਰਾਵਰ ਸਿੰਘ ਦਾ ਇਤਿਹਾਸ ਹੈ। ਇਸ ਸਾਲ ਜੋ 17, 18, 19 ਮਾਰਚ ਨੂੰ ਬਾਬਾ ਜ਼ੋਰਾਵਰ ਸਿੰਘ ਦੀ ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ Hola Mahalla ਮਨਾਇਆ ਜਾਣਾ ਹੈ। ਜੋ ਹੋਲੇ ਮਹੱਲੇ ਦੀ ਸ਼ੁਰੂਆਤ ਹੈ ਉਹ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਨਾਲ ਹੀ ਗੁਰਦੁਆਰਾ ਦਮਦਮਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋ ਵਾਰ ਜਦੋਂ ਪਾਉਂਟਾ ਸਾਹਿਬ ਨੂੰ ਜਾਂਦੇ ਹੋਏ ਇਸ ਸਥਾਨ ਤੇ ਪਹੁੰਚੇ ਨੇ, ਦੋ ਵਾਰ ਇਸ ਧਰਤੀ ਨੂੰ ਭਾਗ ਲਾਏ ਨੇ। ਸੋ ਉਸ ਤੋਂ ਉਪਰੰਤ ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਜਾ ਕੇ ਹੋਲੇ ਮਹੱਲੇ ਦੀ ਸਮਾਪਤੀ ਹੁੰਦੀ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੋ ਵਾਰ ਇਸ ਸਥਾਨ ਤੇ ਵੀ ਆਏ ਨੇ, ਇਸ ਪਿੰਡ ਦੇ ਵਿੱਚ ਵੀ ਆਏ ਸੀਗੇ ਤੇ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਪਾਲਤ ਪੁੱਤਰ ਵੀ ਕਿਹਾ ਜਾਂਦਾ ਹੈ।
ਹਾਂ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਾਲਤ ਪੁੱਤਰ ਦਾ ਜੋ ਵਰ ਦਿੱਤਾ ਸੀ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿੱਤਾ ਸੀ ਕਿ ਜਦੋਂ ਉਹ ਸਾਹਿਬਜ਼ਾਦਿਆਂ ਨੂੰ ਜਦੋਂ ਉੱਥੇ ਕੁਸ਼ਤੀਆਂ ਕਰਾਉਂਦੇ ਸੀ ਗੁਰੂ ਮਹਾਰਾਜ ਜੀ, ਤਾਂ ਬਾਬਾ ਜ਼ੋਰਾਵਰ ਸਿੰਘ ਜੀ ਨੇ ਸਾਹਿਬਜ਼ਾਦਿਆਂ ਨੂੰ ਢਾਹ ਲਿਆ ਸੀ। ਜਦੋਂ ਮਹਾਰਾਜ ਸਾਹਿਬਜ਼ਾਦਿਆਂ ਨੂੰ ਢਾਹ ਲਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨੇ ਆਪਣੀ ਜੱਫੀ ਦੇ ਵਿੱਚ ਲੈ ਕੇ ਤਾਂ ਉਹਨਾਂ ਨੂੰ ਜ਼ੋਰਾਵਰ ਦਾ ਖਿਤਾਬ ਦਿੱਤਾ ਸੀ। ਉਸ ਤੋਂ ਹੀ ਬਾਬਾ ਜ਼ੋਰਾਵਰ ਸਿੰਘ ਉਹਨਾਂ ਦਾ ਨਾਂ ਪਿਆ।
ਹਾਂਜੀ, ਤੇ ਵੀਰ ਜੀ, ਕਿਵੇਂ ਦੀ ਤਿਆਰੀਆਂ ਚੱਲ ਰਹੀਆਂ ਇਸ ਸਥਾਨ ਦੇ ਉੱਪਰ?
ਤਿਆਰੀਆਂ ਜੋ ਸਭ ਤੋਂ ਪਹਿਲਾਂ ਮੈਂ ਸਮੂਹ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਸਾਨੂੰ ਗੁਰੂ ਪਾਤਸ਼ਾਹ ਆਪਣੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਬਲ ਤੇ ਬੁੱਧ ਬਖਸ਼ੇ। ਜੋ ਸਾਲਾਨਾ Hola Mahalla ਸੋ 17, 18, 19 ਮਾਰਚ ਨੂੰ ਬੜੀ ਸ਼ਰਧਾ ਪੂਰਵਕ ਪਿੰਡ ਖਿਜ਼ਰਾਬਾਦ ਦੀ ਧਰਤੀ ਤੋਂ ਮਨਾਇਆ ਜਾ ਰਿਹਾ ਤੇ ਸਾਡੇ ਪਿੰਡ ਨੂੰ ਇਹ ਮਾਣ ਹਾਸਲ ਹੈ ਕਿ ਜੋ ਹੋਲੇ ਮਹੱਲੇ ਦੀ ਆਰੰਭਤਾ ਹੈ ਉਹ ਸਾਡੇ ਪਿੰਡ ਖਿਜ਼ਰਾਬਾਦ ਨਗਰ ਤੋਂ ਆਰੰਭਤਾ ਹੁੰਦੀ ਹੈ, ਜੋ ਕਿ ਕੀਰਤਪੁਰ ਸਾਹਿਬ ਹੁੰਦੇ ਹੋਏ ਅਨੰਦਪੁਰ ਸਾਹਿਬ ਜਾ ਕੇ ਹੋਲੇ ਮਹੱਲੇ ਦੀ ਸਮਾਪਤੀ ਹੁੰਦੀ ਹੈ। ਸੋ ਸਾਡੇ ਪਿੰਡ ਨੂੰ ਇਹ ਵੀ ਮਾਣ ਹੈ ਕਿ ਦਸਵੇਂ ਪਾਤਸ਼ਾਹ ਸਾਡੇ ਪਿੰਡ ਦੇ ਵਿੱਚ ਦੋ ਵਾਰ ਆਏ, ਭਗਾਣੀ ਦਾ ਯੁੱਧ ਜਦੋਂ ਹੋਇਆ ਉਹ ਜਾਂਦੇ ਹੋਏ ਤੇ ਵਾਪਸ ਆਉਂਦੇ ਹੋਏ, ਤੇ ਨਾਲੇ ਸਾਡਾ ਸਥਾਨ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ, ਜੋ ਕਿ ਗੁਰੂ ਪਾਤਸ਼ਾਹ ਦੇ ਪਾਲਤੂ ਪੁੱਤਰ ਹੋਏ ਹੈ, ਜਿਨ੍ਹਾਂ ਨੇ ਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉੱਥੋਂ ਜ਼ਖਮੀ ਹੁੰਦੇ ਹੋਏ ਜ਼ਖਮੀ ਹੋਏ, ਉਸ ਤੋਂ ਉਪਰੰਤ ਆਪਣੀ ਬੂਆ ਦੇ ਕੋਲ, ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਇਲਾਜ ਕਰਾਉਣ ਤੋਂ ਉਪਰੰਤ ਇੱਥੇ ਤਕਰੀਬਨ 6 ਮਹੀਨੇ ਆ ਕੇ ਉਹਨਾਂ ਨੇ ਰੈਣ ਬਸੇਰਾ ਕੀਤਾ, ਇੱਥੇ ਹੀ ਤਪ ਕੀਤਾ ਤੇ ਤਪ ਸਥਾਨ ਬਾਬਾ ਜ਼ੋਰਾਵਰ ਦਾ ਸਾਡਾ ਗੁਰਦੁਆਰਾ ਸਾਹਿਬ ਦੇ ਨਾਲੇ ਸੁਸ਼ੋਭਿਤ ਹੈ। ਤੋਂ ਦੂਰੋਂ ਦੁਰਾਡੇ ਤੋਂ, ਹਿਮਾਚਲ ਤੋਂ, ਹਰਿਆਣੇ ਤੋਂ ਸੰਗਤਾਂ ਦੇਸ਼ ਵਿਦੇਸ਼ ਤੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਹਨ, ਜਿਨ੍ਹਾਂ ਦੇ ਕਿ ਸੁੱਖਾਂ ਪੂਰੀਆਂ ਹੁੰਦੀਆਂ ਹਨ। ਸੋ ਮੈਂ ਦੁਬਾਰਾ ਫਿਰ ਇੱਕ ਵਾਰੀ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ, ਸੰਗਤਾਂ ਨੂੰ ਬੇਨਤੀ ਵੀ ਕਰਦਾ ਕਿ ਵੱਧ ਤੋਂ ਵੱਧ ਹੋਲੇ ਮਹੱਲੇ ਤੇ ਆ ਕੇ ਢਾਡੀ, ਪ੍ਰਚਾਰਕ, ਕਥਾਵਾਚਕ ਜੋ ਇੱਥੇ ਸਾਨੂੰ ਸੰਬੋਧਨ ਕਰਨਗੇ, ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਗੁਰੂ ਇਤਿਹਾਸ ਦੇ ਨਾਲ ਜੁੜੀਏ, ਤਾਂ ਕਿ ਜੋ ਸਾਡਾ ਜੀਵਨ ਹੈ ਉਸ ਧਰਤੀ ਤੇ ਆਉਣ ਦਾ ਸਾਡਾ ਜੀਵਨ ਜਿਹੜਾ ਸਫਲ ਹੋ ਸਕੇ।
ਪ੍ਰਧਾਨ ਜੀ, ਇੱਕ ਆਖਰੀ ਸਵਾਲ, ਜਿਹੜੀਆਂ ਸੰਗਤਾਂ ਪੰਜਾਬ ਤੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਜਾਂਦੀਆਂ ਹੋਲੇ ਮਹੱਲੇ ਦੌਰਾਨ, ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ? ਕਿਉਂਕਿ ਹੋਲੇ ਮਹੱਲੇ ਦੀ ਸ਼ੁਰੂਆਤ ਇਸ ਪਿੰਡ ਤੋਂ ਹੁੰਦੀ ਹੈ, ਪਿੰਡ ਖਿਜਰਾਬਾਦ ਤੋਂ।
ਸੋ ਮੈਂ ਤਾਂ ਸਮੁੱਚੀਆਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ, ਜੋ ਅਨੰਦਪੁਰ ਸਾਹਿਬ ਸੰਗਤਾਂ ਜਾਂਦੀਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਜੋ ਇਹ ਸਥਾਨ ਹੈ, ਇਹ ਬਹੁਤ ਮਹਾਨ ਪਵਿੱਤਰ ਸਥਾਨ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਥਾਨ ਤੇ ਪਹੁੰਚ ਕੇ ਦਰਸ਼ਨ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਜੋ ਪੰਜਾਬ ਤੋਂ ਕਿਆ ਹਰਿਆਣੇ ਤੋਂ, ਹਿਮਾਚਲ ਤੋਂ, ਵਿਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇਸ ਸਥਾਨ ਤੇ ਪਹੁੰਚਦੀਆਂ ਨੇ। ਜੋ ਸੰਗਤਾਂ ਇਸ ਸਥਾਨ ਤੇ ਜੋ ਵੀ ਸੁੱਖਾਂ ਸੁੱਖਦੀਆਂ ਨੇ, ਉਹ ਸਾਰੀਆਂ ਸੁੱਖਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ ਅਤੇ ਸੰਗਤਾਂ ਬੜੇ ਹੀ ਉਤਸ਼ਾਹ ਨਾਲ, ਬੜੇ ਪਿਆਰ ਨਾਲ ਇਸ ਸਥਾਨ ਤੇ ਪਹੁੰਚ ਕੇ ਆਪਣਾ ਨਤਮਸਤਕ ਹੁੰਦੀਆਂ ਨੇ, ਆਪਣਾ ਜੋ ਦਸਵੰਧ ਹੈ ਉਹ ਇਸ ਸਥਾਨ ਤੇ ਚੜਾਉਂਦੀਆਂ ਨੇ।
ਠੀਕ ਹੈ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਸਵੀਰਾਂ ਨੇ ਪਿੰਡ ਖਿਜਰਾਬਾਦ ਦੀਆਂ, ਜਿੱਥੇ ਕਿ ਆਉਣ ਵਾਲੀ 17, 18, 19 ਤਰੀਕ ਨੂੰ ਸਾਲਾਨਾ ਜੋੜ ਮੇਲਾ ਜੋ Hola Mahalla ਇਸ ਪਿੰਡ ਤੋਂ ਸ਼ੁਰੂਆਤ ਹੁੰਦੀ ਹੈ। ਪਿੱਛੇ ਗੁਰਦੁਆਰਾ ਸਾਹਿਬ ਹੈ ਬਾਬਾ ਜੋਰਾਵਰ ਸਿੰਘ ਜੀ ਪਿੰਡ ਖਿਜਰਾਬਾਦ ਦੇ ਵਿੱਚ, ਜਿਨ੍ਹਾਂ ਨੇ ਇਸ ਸਥਾਨ ਤੇ ਇਸ ਧਰਤੀ ਤੇ ਤਪ ਕੀਤਾ, ਤਾਂ ਉਸ ਤੋਂ ਬਾਅਦ ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਬਣਿਆ। ਤੇ ਸਾਹਮਣੇ ਗੁਰਦੁਆਰਾ ਦਮਦਮਾ ਸਾਹਿਬ ਹੈ, ਜਿੱਥੇ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਹੜੀ ਦੋ ਵਾਰ ਇਸ ਧਰਤੀ ਤੇ ਆਏ ਨੇ, ਇਸ ਪਿੰਡ ਵਿੱਚ ਆਏ ਨੇ। ਤਾਂ ਉਸ ਤੋਂ ਬਾਅਦ ਤਸਵੀਰਾਂ ਦਿਖਾ ਰਹੇ ਆ, ਜੋ ਲਾਈਵ ਤਸਵੀਰਾਂ ਨੇ, ਇਹ ਦੀਵਾਨ ਹਾਲ ਹੈ, ਇਹ ਗੁਰਦੁਆਰਾ ਬਾਬਾ ਜੋਰਾਵਰ ਸਿੰਘ ਜੀ ਪਿੰਡ ਖਿਜਰਾਬਾਦ, ਜਿੱਥੇ ਕਿ 17 ਤਰੀਕ ਨੂੰ 12 ਵਜੇ ਦੇ ਕਰੀਬ ਜਿਹੜੀ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਤਾਂ ਉਸ ਤੋਂ ਬਾਅਦ ਜ਼ਰੂਰ ਆਣ ਕੇ ਇਸ ਵੀਡੀਓ ਨੂੰ ਦੇਖ ਕੇ ਇਸ ਸਥਾਨ ਦੇ ਦਰਸ਼ਨ ਜ਼ਰੂਰ ਕਰਿਓ, ਕਿਉਂਕਿ ਹੋਲੇ ਮਹੱਲੇ ਦੀ ਸ਼ੁਰੂਆਤ ਪਿੰਡ ਖਿਜਰਾਬਾਦ ਜ਼ਿਲ੍ਹਾ ਮੋਹਾਲੀ ਤੋਂ ਹੁੰਦੀ ਹੈ। ਕੈਮਰਾਮੈਨ ਅਮਨ ਦੇ ਨਾਲ ਹਰਜੋਤ ਸਿੰਘ, KHANNA Times TV. ਧੰਨਵਾਦ ਜੀ।